ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਇੱਕ ਗੱਬਣ ਵੈੜ ਤਾਜੀ ਸੂਣ ਵਾਲੀ ਤੇ ਇੱਕ ਮੱਝ ਤਾਜੀ ਸੂਈ ਵੀ ਨੀਲੀ ਰਾਵੀ ਦੀ, ਬੱਚਾ ਵੀ ਪਿੱਛੇ ਦੇ ਕੱਟੀ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਮੂਮਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
97790 90401।
97790
90401।
90401। ਤੇ ਪਹਿਲਾ ਨੰਬਰ ਤੇ ਆਪਾਂ ਨੀਲੀ ਰਾਵੀ ਦੀ ਮੱਝ ਦੇਖੀ ਹੈ ਨਾ, ਪਿਓਰ ਨੀਲੀ ਰਾਵੀ। ਸੂਆ ਕਿਹੜਾ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ, ਕਦੋਂ ਕੁ ਸੂਈ ਹੈ ਇਹ?
ਇਹ ਪਰਸੋਂ ਰਾਤ ਦੇ ਸੀ।
ਠੀਕ ਹੈ, ਬੱਚਾ ਇਹਨੇ ਪਾਤੀ ਕੱਟੀ ਹੈ ਨਾ?
ਹਾਂਜੀ, ਕੱਟੀ।
ਪਿਓਰ ਨੀਲੀ ਰਾਵੀ ਪਾਈ ਹੈ ਜਮਾ ਹਨਾ?
ਹਾਂਜੀ।
ਬੜਾ ਕੱਟੀ ਦਾ ਮੂੰਹ ਕਰੀ ਉਰੇ ਨੂੰ। ਸੋ ਅੱਖ ਉੱਖ ਮਣਕਣੀ ਆ ਕੱਟੀ ਦੀ ਪੂਰੀ ਜਮਾ, ਤੇ ਜੇਰ ਵਗੈਰਾ ਡਾਨਾ ਜਮਾ ਕੰਮ ਤੇ ਬੋਲੇ ਤੋਂ ਸਾਫ਼ ਹੋ ਜਮਾ ਹੁਣ ਕੇ?
ਜਮਾ ਓਕੇ। ਹਾਂਜੀ, 7 ਕਿਲੋ 8 ਕਿਲੋ ਬੋਲਾ ਕੱਢ ਜੀ।
ਮੰਨ ਕੇ ਚੱਲੇ ਵੀ ਹੁਣ ਸਟਾਰਟਿੰਗ ਇਹਦਾ 3.5 ਕਿਲੋ ਤੋਂ ਉੱਪਰ ਦੁੱਧ ਟਾਈਮ ਦਾ ਹੈਗਾ।
ਹਾਂਜੀ। ਹੈਗਾ ਜੀ।
ਤੇ ਪਿਛਲੀ ਵਾਰ ਦੁੱਧ ਕਿੰਨਾ ਕੁ ਪਾਇਆ ਇਹਨੇ?
ਇਹਨੇ 13 ਲੀਟਰ ਨੂੰ ਕੱਢਿਆ ਬਈ।
ਠੀਕ ਆ, 13 ਕਿਲੋ ਦੁੱਧ।
ਹਾਂਜੀ।
ਅੰਦਾਜ਼ਾ ਲਾ ਸਕੇ ਐਤਕੀ ਤੀਜੇ ਸੂਏ ਨੂੰ ਪ੍ਰੋਪਰ ਮੈਂਹ ਤਿਆਰ ਹੋ ਗਈ ਵੀ ਹੈ ਆ ਮੱਝ ਵਧਣ ਦੀ?
ਹਾਂਜੀ। ਮਾੜਾ ਮੋਟਾ ਬਾਜੂ ਜੀ।
ਮੰਨ ਕੇ ਚੱਲੇ ਵੀ 13 ਮੰਨ ਕੇ ਲੈ ਲਵੇ ਬੇਸ਼ੱਕ ਬੰਦਾ।
ਹਾਂਜੀ, 13 ਮੰਨ ਕੇ ਲੱਗੇ।
ਚੋਣ ਚਵਾ ਧਾਰਾਂ ਤੂੰ ਇੱਕ ਨੰਬਰ ਆ।
ਚੋਣ ਵਾਲੀ ਇੱਕ ਨੰਬਰ ਹੈ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ 90 ਹੈ ਜੀ।
ਮਾਨਤਾਨ ਹੋ ਜਾਊਗਾ ਵਿੱਚੋਂ?
ਮਾਨਤਾਨ ਹੋ ਜੀ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਮੈਂ ਤਾਂ ਚੰਗਾ ਤੇ ਜਿੰਦ ਜਾਨ ਵਾਲੀ ਪੂਰੀ ਵਧੀਆ, ਤੇ ਬੈਕ ਸਾਈਡ ਤੇ ਬਟਨ ਦਿਖਾਈ ਦਿੰਦੇ ਆ, ਬਟਨ ਵਾਲੀ ਝੋਟੀ ਆ। ਤੀਜਾ ਸੂਆ ਜਿਹਨਾਂ ਨੂੰ ਸੂਈ ਆ, ਪਿਓਰ ਨੀਲੀ ਰਾਵੀ, ਸਾਫ ਸੁਥਰੀ ਆ। ਲਗਭਗ ਵੀਡੀਓ ਕਵਰ ਕਰਨ ਦਾ ਆਪਣਾ 1.5 ਪੌਣੇ 2 ਦਾ ਟਾਈਮ ਹੋਊਗਾ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਨੀਲੀ ਰਾਵੀ ਪਿਓਰ, ਅੱਖਾਂ ਮਣਕਣੀ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਸੂ ਤੇ ਵੀ ਹਲਕੇ ਜਿਹਾ ਨਿਸ਼ਾਨ ਹੈਗਾ ਇਹਦੇ, ਤੇ ਬਾਕੀ ਲੇਵੇ ਵਾਲੀ ਸਾਫ ਸੁਥਰੀ ਆ। ਸੋ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਪੂਰਾ ਸੋਹਣਾ ਸਾਫ ਸੁਥਰਾ, ਕੋਈ ਸਾਈਡ ਵਗੈਰਾ ਨਹੀਂ, ਚੰਗਾ ਲੇਵਾ ਤੇ ਮੁੱਠੀ ਵਾਲਾ ਥਣ ਜਮਾ। ਤੇ ਵੀਰੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ, ਪੂਰੀ ਪੋਲੀ ਆ ਜਮਾ।
ਇੱਕ ਨੰਬਰ ਹੈ ਜੀ। ਹਾਂਜੀ।
ਠੀਕ ਹੈ, 90 ਦੇ ਵਿੱਚੋਂ ਮਾਨਤਾਨ ਆਪਾਂ ਕਰ ਦਾਂਗੇ।
ਹੋ ਜੂਗਾ ਜੀ।
ਸੋ 90,000 ਦੇ ਵਿੱਚੋਂ ਮਾਨਤਾਨ ਹੋ ਜੂ। ਲੇਵਾ ਨੇੜੇ ਤੋਂ ਫੇਰ ਦੇਖ ਸਕਦੇ ਹੋ, ਪੂਰਾ ਨਿਖਣਵੇਂ ਸਾਫ ਸੁਥਰੇ ਥਣ ਮਾਰਨੇ ਤੇ ਮਿਲਕ ਵੇਨ ਵੀ ਸੋਹਣੀ ਚੰਗੀ ਦਿਖਾਈ ਦੀ ਜਾਂਦੀ ਹੈ। ਤੇ ਮੇਨ ਗੱਲ ਆਪਾਂ ਦੇਖੀਏ ਝੋਟੀ ਤੇ ਕੁੰਬਲਾ ਵਗੈਰਾ ਪੂਰਾ ਨਹੀਂ, ਪਤਲੇ ਕੁੰਬਲੇ ਦੇ ਛਾਤੀ ਆਈ ਨਹੀਂ ਜਮੀ। ਤੇ ਦੁੱਧ ਵਾਲੀ ਮੈਂਹ ਆ, 13 14 13 ਕਿਲੋ ਦੁੱਧ ਤੇ ਆਰਾਮ ਨਾਲ ਚੱਲਣ ਵਾਲੀ ਮੈਂਹ ਹੈਗੀ ਆ। ਤੇ ਜਿਹੜੀ ਦੂਜੇ ਨੰਬਰ ਤੇ ਆਪਾਂ ਗੱਭਣ ਵਹਿੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਜੀ।
ਤੀਜਾ ਸੂਆ, ਤੇ ਤਿੱਲ ਕਿਹੜੇ ਥਣ ਤੋਂ ਇਹ?
ਇਹ ਮਗਰਲੇ ਕਵੈਣੀ ਵਾਲੇ ਤੋਂ ਜੀ, ਛੋਟਾ ਦਿਖਾਉਂਦੀ ਆ ਜੀ।
ਕਵੈਣੀ ਵਾਲੇ ਮਗਰਲੇ ਤੋਂ। ਮਾੜੀ ਮੋਟੀ ਧਾਰ ਆਉਂਦੀ ਆ?
ਨਹੀਂ, ਜਮਾਂ ਹੀ ਸੁੱਕਾ ਹੋਵੇ ਜੀ।
ਠੀਕ ਹੈ, ਪਿਛਲੀ ਵਾਰ ਦੁੱਧ ਇਹਨੇ ਕਿੰਨਾ ਕੁ ਪਾਇਆ?
ਇਹਨੇ 26 27 ਲੀਟਰ ਕੱਢਿਆ ਜੀ।
ਤਿਲ ਹੋ ਗਈ।
ਹਾਂਜੀ।
ਤਿਲ ਦੁੱਧ ਮੰਨ ਕੇ ਚੱਲੇ ਵੀ 24 25 ਤੋਂ ਬਾਹਰ ਚੱਲਦੀ ਰਹੀ ਆ।
ਆਰਾਮ ਦਾ ਜੀ।
ਅੱਜ ਇਹਦੇ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ?
ਬਸ ਜੀ 2 ਕੁ ਦਿਨ ਲਊ, 2-3 ਦਿਨ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ 50,000 ਹੈ, ਬਸ ਮਾਨਤਾਨ ਕਰਦਾ ਜੀ।
ਤੋਰੀ, ਬਾਕੀ ਤਿੰਨੇ ਥਣ ਬਿਲਕੁਲ ਓਕੇ ਆ।
ਓਕੇ ਓਕੇ ਜੀ।
ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸਾਫ ਸੁਥਰੇ ਲੇਵੇ ਦੀ, ਭਾਰੇ ਹਵਾਨੇ ਦੀ ਆ। ਤਿੰਨ ਵਹਿੜ ਆ, ਤਿੰਨ ਥਣ ਬਿਲਕੁਲ ਓਕੇ ਆ, ਚੌਥਾ ਥਣ ਜਮਾ ਡੈਡ ਆ, ਤੌਂਕਾ ਵੀ ਨਹੀਂ ਆਉਂਦਾ ਉਹਦੇ ਵਿੱਚੋਂ। ਤੇ 25 26 25 26 ਕਿਲੋ ਦੁੱਧ ਤੇ ਚੱਲਦੀ ਰਹੀ ਆ। ਤੇ ਹੁਣ ਦਿਨ ਅੱਜ ਲੈਂਦੀ ਆ 2-4 ਕੁ ਦਿਨ ਬਸ, ਹਨਾ?
ਹਾਂਜੀ।
ਸੋ 2-3 ਕੁ ਦਿਨ ਬਾਕੀ ਆ। ਕੱਦ ਵੱਡ ਬੇਲ ਬੁਲ ਬਹੁਤ ਜ਼ਿਆਦਾ ਆ ਤੇ ਥਣ ਥੁਣ ਦੇਖੋ ਜਮਾ ਸਾਫ ਸੁਥਰਾ, ਕੋਈ ਇਹ ਨਹੀਂ ਗੱਲ ਵੀ ਜਿਵੇਂ ਥਣ ਤੇ ਲੋਕ ਪਾਸਾ ਕਰ ਗਈ, ਤੇ ਬਿਲਕੁਲ ਸਾਫ ਸੁਥਰੀ ਪੱਧਰੀ ਵਹਿੜ ਆ ਜਮਾ। ਤੇ 25 26 ਕਿਲੋ ਦੁੱਧ ਪਾਉਣਾ ਤੇ ਭਾਅ ਬਿਲਕੁਲ ਮੰਨ ਕੇ ਚਲੋ ਵੀ ਤੂੜੀ ਵਾਲਾ ਭਾਈ ਆ ਜਮਾ। 50,000 ਦੇ ਵਿੱਚ ਵੀਰ ਮਾਨਤਾਨ ਘਰ ਆਇਆਂ ਦਾ ਕਰ ਦੂਗਾ। ਤੇ ਲੇਵਾ ਦੇਖ ਸਕਦੇ ਨੇੜੇ ਤੋਂ, ਸਾਫ ਸੁਥਰੇ ਤਿੰਨ ਥਣ ਬਿਲਕੁਲ ਇੱਕ ਨੰਬਰ ਓਕੇ ਆ ਜਮਾ। ਤੇ ਤਿੰਨੇ ਥਾਂ ਤਾਂ ਫਿਰ ਜਮਾ ਸੈੱਟ ਆ ਜਮਾ, ਹਨਾ?
ਹਾਂਜੀ, ਜਮਾ।
ਨੰਬਰ ਬੋਲ ਦੀ ਆਪਣਾ।
97790 90401 ਜੀ।
ਪਿੰਡ ਮੂਮ, ਜ਼ਿਲ੍ਹਾ ਬਰਨਾਲਾ।
ਹਾਂਜੀ।
90,000 ਮੱਝ ਦੀ ਕੀਮਤ ਆ, 50,000 ਬੈੜ ਦੀ।
ਹਾਂਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।